ਪਿੰਡ ਬੁਰਜ ਤੇ ਪਿੰਡ ਅਮਰਪੁਰ ਬੇਲਾ ਖੜੇ ਅਸੀਂ ਹੈਗੇ ਜੀ, ਪਿੰਡ ਅਮਰਪੁਰ ਬੇਲਾ। ਤੇ ਬੇਨਤੀਆਂ ਇਹ ਹੈ ਵੀ ਜਿਹੜਾ ਵੀ ਕੁਛ ਮਾੜੀ ਮੋਟੀ ਤਕਰਾਰ ਹੋਈ ਤੀ ਦੋ ਦਿਨ ਪਹਿਲਾਂ ਮਾਈਨਿੰਗ ਨੂੰ ਲੈ ਕੇ, ਮੈਂ ਹੁਣ ਡਿਟੇਲ 'ਚ ਨਹੀਂ ਜਾਣਾ, ਉਹਨੂੰ ਲੈ ਕੇ ਜਿਹੜੀ ਬੜੀ ਗੱਲ ਹੋਈ, ਪ੍ਰੀਤਮ ਸਿੰਘ ਜੀ ਆਇਓ ਨੇੜੇ, ਵੀ ਦੋਹਾਂ ਪਿੰਡਾਂ ਦੀ ਪੰਚਾਇਤਾਂ ਨੇ, ਮੋਹਤਬਰ ਬੰਦਿਆਂ ਨੇ, ਬੁਰਜ ਵਾਲਿਆਂ ਨੇ ਵੀ ਔਰ ਅਮਰਪੁਰ ਬੇਲਾ ਦੀ ਵੀ ਸੰਗਤ ਨੇ, ਬੜੇ ਸੰਘਰਸ਼ੀ ਲੋਕ ਹੈ, ਮਾਣ ਵੀ ਇਹਨਾਂ ਪਰ। ਰੋਲੀ ਤੇ ਵੀ ਸਾਥੀ ਆਏ ਵੇ ਆ, ਮੋਠਾਪੁਰ ਤੇ ਵੀ ਆਏ ਵੇ ਆ, ਸਾਡੇ ਵੀ ਨਾਲ ਦੀ ਟੀਮ ਸਾਰੀ ਆਈ ਵੀ ਹੈ। ਇਹ ਫੈਸਲਾ ਕਰ ਲਿਆ ਵੀ ਦੋਹਾਂ ਪਿੰਡਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮਾਈਨਿੰਗ ਨਹੀਂ ਹੋਣ ਦਿੱਤੀ ਜਾਊਗੀ। ਜੇ ਕੋਈ ਕਰੂੰਗਾ ਤਾਂ ਭਾਈ ਦੋਹਾਂ ਪਿੰਡਾਂ ਦੇ ਲੋਕ ਉਹਨੂੰ ਨਜਿੱਠੂਗੇ, ਠੀਕ ਹੈ ਜੀ। ਕਾਨੂੰਨ ਦੇ ਦਾਇਰੇ ਮੁਤਾਬਕ ਵੀ ਉੱਦਾਂ ਵੀ ਕਾਰਵਾਈ ਕਰਾਵਾਂਗੇ, ਠੀਕ ਹੈ ਜੀ। ਤੇ ਇਸ ਕਰਕੇ ਇਹ ਹੈ ਅਸਲ ਭਾਈਚਾਰਕ ਸਾਂਝ ਦੀ ਮਿਸਾਲ। ਇਹ ਹੈ ਕੰਮ ਚਾਹੇ ਸਰਕਾਰਾਂ ਦੇ ਹੈ, ਚਾਹੇ ਆਮ ਲੋਕਾਂ ਦੇ ਹੈ, ਚਾਹੇ ਪਤਵੰਤੇ ਲੋਕਾਂ ਦੇ ਹੈ, ਚਾਹੇ ਚੁਣੇ ਹੋਏ ਬੰਦਿਆਂ ਦੇ ਹੈ। ਜੇ ਐਦਾਂ ਦੀ ਤਰੀਕੇ ਨਾਲ ਚੱਲੀਏ ਤੇ ਆਪਸ 'ਚ ਸਮਝੀਏ ਵੀ ਇਸ ਚੀਜ਼ ਦਾ ਨੁਕਸਾਨ ਹੈ। ਬਾਕੀ ਰਹਿ ਗਈ ਬੜੇ ਦਰਿਆਵਾਂ ਦੀ ਗੱਲ, ਜੋ ਕਾਨੂੰਨ ਦੇ ਦਾਇਰੇ 'ਚ ਕੰਮ ਹੁੰਦਾ ਉੱਥੇ ਉਸ ਹਿਸਾਬ ਨਾਲ ਕੀਤਾ ਜਾਵੇ, ਠੀਕ ਹੈ ਜੀ। ਪਰ ਜੇ ਕਹੀਏ ਵੀ ਇੱਥੇ ਕਿਸੇ ਪ੍ਰਕਾਰ ਦੇ ਨਾਲ ਮਾਈਨਿੰਗ ਹੋਊਗੀ ਤਾਂ ਇਹ ਮਾਈਨਿੰਗ ਨਹੀਂ ਹੋਣ ਦੇਣੀ। ਤਾਂ ਇਹ ਫੈਸਲਾ ਸਾਰਿਆਂ ਨੂੰ ਪ੍ਰਵਾਨਿਤ ਹੈ ਜੀ?
ਪ੍ਰਵਾਨ ਹੈ ਜੀ।
ਸਰਪੰਚ ਸਾਹਿਬ ਆ ਜਾਓ ਨੇੜੇ, ਇੱਧਰ ਆ ਜਾਓ, ਨੇੜੇ ਆ ਜਾਓ।
ਬੋਲੇ ਸਤਿ ਸ੍ਰੀ ਅਕਾਲ।
ਸੋ ਆਪਣੇ ਆਪਣੇ ਇਸ ਫੈਸਲੇ ਪਰ ਭਾਈ ਡਟੇ ਰਹਿਣਾ, ਠੀਕ ਹੈ ਜੀ। ਕੋਈ ਹੋਰ ਪਿੰਡ ਦਾ ਕੋਈ ਵਿਚਾਰ ਪੇਸ਼ ਕਰਨੇ ਹੋਵੇ, ਕਹਿਣਾ ਹੋਵੇ ਤਾਂ ਦੋ ਸ਼ਬਦ ਕਹਿ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਾਈਨਿੰਗ ਦੇ ਵਿਰੁੱਧ ਪਰਸੋਂ ਚੌਥ ਦਾ ਰੌਲਾ ਪੈ ਰਿਹਾ ਸੀ ਸਾਡੇ ਪਿੰਡ ਬੁਰਜ ਦਾ ਤੇ ਅਮਰਪੁਰ ਬੇਲੇ ਦਾ, ਵੈਸੇ ਤਾਂ ਜੋ ਸਾਡੇ ਦੋਹੇ ਪਿੰਡ ਆ, ਅਸੀਂ ਇੱਕ ਦੂਏ ਦੇ ਬਗੈਰਾ ਵਸਾਹ ਵੀ ਨਾ ਖਾਂਦੇ ਹੈਗੇ, ਇਹ ਵੀ ਨਾਲ ਲੱਗਦੀ ਸ਼ਰਤ ਵਾਲੀ ਗੱਲ ਹੈ। ਇਹ ਤਾਂ ਚਲੋ ਪਤਾ ਨਹੀਂ ਕਿੱਦਾਂ ਤਕਰਾਰ ਹੋ ਗਿਆ, ਪ੍ਰਮਾਤਮੇ ਜਾਣਾ, ਕੁਦਰਤ ਜੇ ਜਾਣਾ, ਗੁਰੂ ਨਾਨਕ ਪਾਤਸ਼ਾਹ। ਚਲੋ ਫੇਰ ਵੀ ਗੌਰਵ ਰਾਣਾ ਹੋਣਾ ਦਾ ਵੀ, ਇਹਨਾਂ ਦਾ ਵੀ ਧੰਨਵਾਦ ਹੈ, ਜਿਹਨੀ ਵਿੱਚ ਪੈ ਕੇ ਪਰਿਵਾਰਕ ਸਾਂਝ ਨੂੰ ਬੁਰਜ ਵਾਲਿਆਂ ਨੇ ਵੀ ਚਲੋ ਸਾਡੀ ਗੱਲ ਨੂੰ, ਜੋ ਇਹਨੀ ਕੱਲ੍ਹ ਗਲਤੀ ਕੀਤੀ, ਨਹੀਂ ਮਹਿਸੂਸ ਕੀਤਾ ਕਿ ਜਦੋਂ ਸੰਗਤ ਦੇ ਵਿੱਚ ਕੋਈ ਇਨਸਾਨ ਗਲਤੀ ਮੰਨ ਲਵੇ ਨਾ, ਉਹਨੂੰ ਸੰਗਤ ਵੱਡੀ ਹੁੰਦੀ ਹੈ। ਸੋ ਸੰਗਤ ਨਾਲ ਫੈਸਲਾ ਇਹ ਕੀਤਾ ਕਿ ਆਪਸ ਵਿੱਚ ਦੋਹਾਂ ਪਿੰਡਾਂ ਨੇ ਰਲ ਮਿਲ ਕੇ ਜੋ ਫੈਸਲਾ ਕੀਤਾ, ਮੈਂ ਤਾਂ ਇਹਨੂੰ ਕਹਿੰਦਾ ਬਹੁਤ ਹੀ ਧੰਨਵਾਦ ਹੈ, ਬਹੁਤ ਹੀ ਵਧੀਆ ਹੈ। ਸੇ ਐਸੇ ਤਰ੍ਹਾਂ ਅੱਗੇ ਨੂੰ ਵੀ ਅਸੀਂ ਇਸੇ ਤਰ੍ਹਾਂ ਦੋਹੇ ਪਿੰਡ ਰਲ ਮਿਲ ਕੇ ਜੋ ਵੀ ਸਾਡੇ ਸਾਂਝੇ ਕੰਮ ਹੈ ਉਹ ਕਰਨੇ ਵੀ ਹੈਗੇ, ਔਰ ਜੋ ਵੀ ਗੈਰ ਕਾਨੂੰਨੀ ਮਾਈਨਿੰਗ ਕਰੂੰਗਾ ਉਹ ਦੋਹੇ ਪਿੰਡ ਰਲ ਕੇ ਉਹਦਾ ਅਸੀਂ ਦੋਨੇ ਪਿੰਡ ਵਿਰੋਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਚੰਦਪੁਰ ਵਾਲੇ ਵੀ ਸਥਿਤੀ ਪ੍ਰਸ਼ਾਸਨ ਸਪਸ਼ਟ ਕਰ ਦੇਵੇ, ਕਿਉਂਕਿ ਮਾਈਨਿੰਗ ਮਹਿਕਮੇ ਦੇ ਅਧਿਕਾਰੀ ਚਾਹੇ ਐਕਸੀਅਨ ਹੈ, ਚਾਹੇ ਜੇਈ ਹੈ, ਚਾਹੇ ਐਸਡੀਓ ਹੈ, ਉਹਨਾਂ ਦੀ ਕਾਰਗੁਜ਼ਾਰੀ ਕੋਈ ਬਹੁਤੀ ਪਿੰਡਾਂ ਵਾਲਿਆਂ ਨੂੰ ਲੱਗਿਆ ਨਹੀਂ ਕਰਦੀ ਚੰਗੀ। ਉਹ ਚੰਦਪੁਰ ਦੀ ਸਥਿਤੀ ਸਪਸ਼ਟ ਕਰ ਦੇਣ। ਇਹਦੇ ਬਾਅਦ ਅਗਲੇ ਪਿੰਡ ਗੋਬਿੰਦਪੁਰ ਚੱਲੇ ਆ ਜੀ। ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਕੰਮ ਤੁਹਾਡੇ ਉੱਠਣ ਦੇ ਨਾਲ, ਜਾਗਣ ਦੇ ਨਾਲ ਹੋਇਆ, ਇਹ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ। ਅੱਜ ਭੱਜੇ ਫਿਰਦੇ ਆ ਕਈ, ਨੱਠੇ ਫਿਰਦੇ ਆ, ਦੱਸਦੇ ਆ ਜੀ ਵੀ ਉਹ ਪਹਿਲਾਂ ਕਿੱਥੇ ਤੇ ਫਲਾਨਾ ਕਿੱਥੇ ਤੇ, ਇੱਕ ਇੱਕ ਦਿਨ ਦਾ ਹਿਸਾਬ ਹੈ। ਲੋਕ ਹਿੱਤਾਂ ਲਈ ਹਮੇਸ਼ਾ ਹੀ ਲੜਦੇ ਆਏ ਵੇ, ਨਾ ਨੋਟਾਂ ਦਾ ਜ਼ੋਰ ਹੈ, ਨਾ ਕਿਸੇ ਹੋਰ ਚੀਜ਼ ਦਾ ਜ਼ੋਰ ਹੈ ਸਾਡੇ ਪਰ, ਸਿਰਫ ਭਾਈਚਾਰਕ ਸਾਂਝ ਦਾ ਜ਼ੋਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਗੋਬਿੰਦ ਪਪੇਲਾ ਜੀ। ਸਰ, ਮਸਲਾ ਮੇਨ ਮਸਲਾ ਮਾਈਨਿੰਗ ਦਾ ਤਾ ਜੀ। ਸੋ ਤੁਸੀਂ ਦੇਖ ਰਹੇ ਹੋ ਜੀ, ਅੰਧਾ ਧੁੰਦ ਮਾਈਨਿੰਗ ਚੱਲ ਰਹੀ ਹੈ ਜੀ। ਤੇ ਚਲੋ ਅੱਜ ਪ੍ਰਸ਼ਾਸਨ ਨੇ ਕੁਛ ਮਤਲਬ ਦਿਖਾਇਆ ਕਿ ਸਾਥ ਦਿੱਤਾ ਤੇ ਥੋੜ੍ਹਾ ਇੱਕ ਓਪਨ ਬ੍ਰਿਜ ਜਿਹਾ ਬਣਾਇਆ ਤਾ ਜੀ ਉਹਨਾਂ ਮਤਲਬ ਮਾਲ ਟਪਾਉਣ ਵਾਸਤੇ ਜੀ, ਤੇ ਅੱਜ ਉਹਨੂੰ ਮਤਲਬ ਢਾਇਆ ਗਿਆ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਸ ਤਰ੍ਹਾਂ ਸਾਡੀ ਮਦਦ ਕਰ ਸਕੇ।
ਤੁਸੀਂ ਕੀ ਮੰਨਦੇ ਹੋ ਕਿ ਜਿਹੜਾ ਇਹ ਪੁਲ ਤੋੜਿਆ ਹੈ, ਇਹ ਕਿਤੇ ਨਾ ਕਿਤੇ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਵੇਗਾ?
ਬਿਲਕੁਲ ਸਰ, ਹੋਵੇਗਾ, ਬਟ ਤੁਸੀਂ ਦੇਖ ਰਹੇ ਹੋ ਉਹਨਾਂ ਪ੍ਰੋਪਰ ਢੰਗ ਨਾਲ ਨਹੀਂ ਤੋੜਿਆ ਗਿਆ ਜੀ ਅਜੇ ਫਿਲਹਾਲ। ਹੋ ਸਕਦਾ ਉਹਨੇ ਦਿਨਾਂ 'ਚ ਆ ਕੇ ਫਿਰ ਤਿਆਰ ਕਰਕੇ ਦੁਬਾਰਾ ਮਾਈਨਿੰਗ ਸ਼ੁਰੂ ਹੋ ਜਾਵੇ। ਸਾਨੂੰ ਉਨੀ ਸੰਤੁਸ਼ਟੀ ਨਹੀਂ ਹੈ ਇਸ ਚੀਜ਼ ਤੋਂ।